ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਇਹ ਕੈਂਚੀਆਂ ਬਾਰੇ। ਇਹ ਜਿਹੜੀ ਕੈਂਚੀ ਨੂੰ ਸੀਜ਼ਰ ਕਹਿੰਦੇ ਆ, ਤੇ ਇਹ ਜਿਹੜੇ ਇਹਨਾਂ ਤੋਂ ਜੰਗਾਲ ਲੱਗ ਜਾਂਦਾ ਹੈ ਤੇ ਇਹ ਰਫ ਜਿਹੀਆਂ ਹੋ ਜਾਂਦੀਆਂ ਨੇ, ਤੇ ਇਹਨਾਂ ਦੀ ਜਿਹੜੀ ਕੱਟਣ ਦੀ ਧਾਰ ਆ ਉਹ ਵੀ ਜਿਹੜੀ ਖੁਰਦਰੀ ਹੋ ਜਾਂਦੀ ਹੈ, ਤੇ ਇਹ ਕੱਪੜਾ ਜਿਹੜਾ ਵਾ ਉਹ ਵਧੀਆ ਤਰੀਕੇ ਦੇ ਨਾਲ ਨਹੀਂ ਕੱਟਦੀਆਂ। ਤੇ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਕਿ ਇਹਨਾਂ ਨੂੰ ਜਿਹੜਾ ਇਹ ਜੰਗ ਲੱਗ ਜਾਂਦਾ ਹੈ ਤੇ ਇਹ ਜਿਹੜੀਆਂ ਵਾ ਉਹ ਟਾਈਟ ਜਿਹੀਆਂ ਹੋ ਜਾਂਦੀਆਂ ਨੇ, ਤੇ ਇਹਨਾਂ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਸਾਫ਼ ਕਰ ਸਕਦੇ ਹਾਂ ਤੇ ਇਹਨਾਂ ਦੀ ਜਿਹੜੀ ਧਾਰ ਆ ਉਹ ਤਿੱਖੀ ਕਰ ਸਕਦੇ ਹਾਂ। ਆਹ ਦੇਖੋ ਕੈਂਚੀ, ਤੁਸੀਂ ਦੇਖੋ ਵੀ ਇਹਦੇ ਨਾਲ ਮੈਂ ਜਿਹੜਾ ਵਾ ਪਤਲਾ ਜਿਹਾ ਜਿਹੜਾ ਵਾ ਕਾਟਨ ਦਾ ਕੱਪੜਾ ਕੱਟ ਰਹੀ ਹਾਂ, ਤੇ ਇਹ ਜਿਹੜੀ ਆ ਕੱਟ ਨਹੀਂ ਰਹੀ। ਤੇ ਇਹਦੇ ਵਾਸਤੇ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲਾਂ ਲਵਾਂਗੇ ਜੀ ਅਸੀਂ ਕੋਲਗੇਟ। ਕੋਲਗੇਟ ਦੀ ਹੈਲਪ ਦੇ ਨਾਲ ਅਸੀਂ ਜਿਹੜੀਆਂ ਇਹ ਕੈਂਚੀਆਂ ਨੇ ਉਹਨਾਂ ਨੂੰ ਸਾਫ਼ ਕਰਾਂਗੇ। ਤੇ ਕੈਂਚੀ ਦੇ ਦੋਨੋਂ ਸਾਈਡ 'ਤੇ ਅਸੀਂ ਜਿਹੜਾ ਵਾ ਇਹ ਕੋਲਗੇਟ ਲਗਾ ਦੇਵਾਂਗੇ। ਤੇ ਇਹਨਾਂ ਨੂੰ ਕੋਲਗੇਟ ਲਗਾਉਣ ਤੋਂ ਬਾਅਦ ਫਿਰ ਅਸੀਂ 5 ਮਿੰਟ ਵਾਸਤੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਰੱਖ ਦੇਵਾਂਗੇ। ਕੋਲਗੇਟ ਜਿਹੜੀ ਆ ਉਹਨੂੰ ਚੰਗੀ ਤਰੀਕੇ ਦੇ ਨਾਲ ਅਸੀਂ ਜਿਹੜਾ ਵਾ ਉਹ ਕੈਂਚੀ ਦੇ ਉੱਤੇ ਸਾਰੇ ਪਾਸੇ ਲਗਾ ਦੇਣਾ ਹੈ, ਤਾਂ ਜੋ ਜਿਹੜਾ ਜੰਗਾਲ ਵਾ ਉਹ ਜਿਹੜਾ ਵਾ ਉਹ ਮੈਲਟ ਹੋ ਕੇ ਤੇ ਚੰਗੀ ਤਰੀਕੇ ਦੇ ਨਾਲ ਸਾਫ਼ ਹੋ ਜਾਵੇ। ਤੇ ਇਸ ਤਰੀਕੇ ਨਾਲ ਕੋਲਗੇਟ ਲਗਾ ਦੇਣੀ ਹੈ। ਕੋਲਗੇਟ ਤੋਂ ਇਲਾਵਾ ਜੇ ਤੁਸੀਂ ਹਾਰਪਿਕ ਲਗਾਉਣਾ ਚਾਹੁੰਦੇ ਹੋ ਤਾਂ ਹਾਰਪਿਕ ਦੇ ਨਾਲ ਵੀ ਇਹ ਜਿਹੜੀ ਆ ਸਾਫ਼ ਹੋ ਜਾਂਦੀ ਹੈ। ਤਾਂ ਹੁਣ ਅਸੀਂ 5 ਮਿੰਟ ਲਈ ਰਹਿਣ ਦੇਵਾਂਗੇ। 5 ਮਿੰਟ ਹੋ ਗਏ ਨੇ, ਤੇ ਹੁਣ ਅਸੀਂ ਜਿਹੜਾ ਸਟੀਲ ਵੂਲ ਜਾਂ ਕੋਈ ਵੀ ਸਕਰਬਰ ਹੈਗਾ ਵਾ, ਉਹਦੀ ਹੈਲਪ ਦੇ ਨਾਲ ਅਸੀਂ ਇਹਨੂੰ ਚੰਗੀ ਤਰ੍ਹਾਂ ਰਗੜਾਂਗੇ। ਤੇ ਇਹ ਦੇਖੋ ਕਿਸ ਤਰ੍ਹਾਂ ਜਿਹੜਾ ਜੰਗ ਵਾ ਉਹ ਲੱਥ ਰਿਹਾ, ਬਰਾਊਨ ਬਰਾਊਨ ਜਿਹਾ ਇਹ ਕਲਰ, ਇਹ ਜੰਗਾਲ ਹੈ ਉਹ ਲੱਥ ਰਿਹਾ, ਜੰਗ ਜਿਹੜਾ ਲੱਥ ਰਿਹਾ ਹੈ। ਤੇ ਇਸ ਤਰੀਕੇ ਦੇ ਨਾਲ ਜਿਹੜੀ ਕੈਂਚੀ ਆ ਉਹ ਬਿਲਕੁਲ ਸਾਫ਼ ਹੋ ਜਾਵੇਗੀ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਵੀਡੀਓ ਨੂੰ ਜਿਹੜਾ ਵਾ ਲਾਈਕ, ਸ਼ੇਅਰ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਹੁਣ ਦੇਖੋ ਇਸ ਤਰੀਕੇ ਦੇ ਨਾਲ ਜਿਹੜੀ ਕੈਂਚੀ ਆ ਉਹਨੂੰ ਅਸੀਂ ਸਾਫ਼ ਕਰ ਲਵਾਂਗੇ ਬਿਲਕੁਲ ਐਨ। ਇਹਦੇ ਕੋਨੇ ਕੋਨੇ, ਕਾਰਨਰ, ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਜੰਗ ਲੱਗਾ ਹੈ, ਉੱਥੇ ਚੰਗੀ ਤਰੀਕੇ ਦੇ ਨਾਲ ਇਹਦੀ ਸਫਾਈ ਕਰੋ। ਤੇ ਹੁਣ ਇਸੇ ਤਰੀਕੇ ਨਾਲ ਇਹ ਦੂਸਰੀ ਜਿਹੜੀ ਆ ਕੈਂਚੀ ਆ, ਇਹਨੂੰ ਵੀ ਅਸੀਂ ਇਸ ਤਰੀਕੇ ਦੇ ਨਾਲ ਸਾਫ਼ ਕਰਾਂਗੇ। ਤੇ ਇਹਨੂੰ ਚੰਗੀ ਤਰੀਕੇ ਨਾਲ ਰਗੜ ਕੇ ਸਾਫ਼ ਕਰਨਾ ਹੈ। ਤੇ ਫਿਰ ਇਸ ਤੋਂ ਬਾਅਦ ਇਹਨੂੰ ਪਾਣੀ ਦੇ ਨਾਲ ਕਰ ਲਿਆ ਅਸੀਂ ਵਾਸ਼। ਵਾਸ਼ ਕਰਨ ਤੋਂ ਬਾਅਦ ਫਿਰ ਅਸੀਂ ਇਹਨੂੰ ਕੱਪੜੇ ਦੇ ਨਾਲ ਸਾਫ਼ ਕਰ ਲਵਾਂਗੇ। ਦੇਖੋ ਕੈਂਚੀ 'ਤੇ ਕਿੰਨੀ ਸ਼ਾਈਨ ਆ ਗਈ ਹੈ। ਤੇ ਹੁਣ ਇਸੇ ਤਰੀਕੇ ਨਾਲ ਦੋਵੇਂ ਕੈਂਚੀਆਂ ਨੂੰ ਸਾਫ਼ ਕਰਕੇ ਤੇ ਫਿਰ ਅਸੀਂ ਇਹ 'ਤੇ ਕੀ ਲਗਾਵਾਂਗੇ? ਫਿਰ ਅਸੀਂ ਲਗਾਵਾਂਗੇ ਇਹਦੇ 'ਤੇ ਮਸ਼ੀਨ ਵਾਲਾ ਆਇਲ। ਜਿਹੜਾ ਸਿਲਾਈ ਮਸ਼ੀਨ ਨੂੰ ਅਸੀਂ ਆਇਲ ਲਗਾਉਂਦੇ ਹਾਂ ਨਾ, ਉਹ ਆਇਲ ਲਗਾਵਾਂਗੇ। ਇਹਦੇ ਨਾਲ ਜਿਹੜੀ ਇਹ ਕੈਂਚੀਆਂ ਟਾਈਟ ਜਿਹੀਆਂ ਹੋ ਜਾਂਦੀਆਂ ਨੇ ਇਹ ਆਇਲ ਲਗਾਉਣ ਦੇ ਨਾਲ ਜਿਹੜਾ ਵਾ ਉਹ ਆਸਾਨੀ ਦੇ ਨਾਲ ਜਿਹੜੀਆਂ ਇਹ ਕੱਪੜਾ ਕੱਟਣ 'ਚ ਹੈਲਪ ਕਰਨਗੀਆਂ। ਤੇ ਇੱਥੋਂ ਜਿਹੜਾ ਜੰਗ ਲੱਗਣ ਦੇ ਕਾਰਨ ਇਹ ਕੈਂਚੀ ਟਾਈਟ ਜਿਹੀ ਹੋ ਜਾਂਦੀ ਹੈ ਤੇ ਵਧੀਆ ਤਰੀਕੇ ਦੇ ਨਾਲ ਚੱਲਦੀ ਨਹੀਂ ਹੈ। ਤੇ ਹੁਣ ਇਹ ਬਿਲਕੁਲ ਮੁਲਾਇਮ ਹੋ ਜਾਣਗੀਆਂ ਤੇ ਇਹਦੇ ਵਿੱਚ ਲਚੀਲਾਪਨ ਆ ਜਾਵੇਗਾ। ਤੇ ਇਹਨਾਂ ਦੇ ਆਹ ਜਿਹੜੇ ਇੱਥੇ ਛੇਦ ਹੁੰਦੇ ਆ, ਇਹਦੇ ਦੋਨੋਂ ਪਾਸੇ ਜਿੱਥੇ ਇੱਕ ਨਟ ਲੱਗਾ ਹੁੰਦਾ ਏ, ਇਹਦੇ ਦੋਨੋਂ ਪਾਸੇ ਅਸੀਂ ਜਿਹੜਾ ਇਹ ਮਸ਼ੀਨ ਵਾਲਾ ਆਇਲ ਲਗਾ ਦੇਣਾ ਤੇ ਇਸ ਤਰੀਕੇ ਦੇ ਨਾਲ ਕਰਨ ਦੇ ਨਾਲ ਕੈਂਚੀ ਬਿਲਕੁਲ ਐਨ ਹਲਕੀ ਹੋ ਜਾਵੇਗੀ। ਤੇ ਇਹਦੇ ਉੱਪਰ ਵੀ ਇਸ ਤਰੀਕੇ ਨਾਲ ਆਇਲ ਲਗਾ ਦੇਣਾ ਹੈ ਤੇ ਐਕਸਟਰਾ ਆਇਲ ਜਿਹੜਾ ਵਾ ਕੱਪੜੇ ਦੇ ਨਾਲ ਸਾਫ਼ ਕਰ ਦੇਣਾ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਜੇ ਆਇਲ ਲਗਾ ਦੇਵਾਂਗੇ ਤਾਂ ਫਿਰ ਇਹਦੇ ਉੱਤੇ ਜੰਗ ਨਹੀਂ ਲੱਗੇਗਾ। ਤੇ ਐਕਸਟਰਾ ਆਇਲ ਇਸ ਤਰੀਕੇ ਨਾਲ ਸਾਫ਼ ਕਰ ਦੇਣਾ। ਤੇ ਫਿਰ ਹੁਣ ਕੈਂਚੀਆਂ ਦੀ ਜਿਹੜੀ ਸ਼ਾਈਨ ਦੇਖੋ, ਐਨ ਵਧੀਆ ਕੈਂਚੀਆਂ ਜਿਹੜੀਆਂ ਸਾਫ਼ ਹੋ ਗਈਆਂ। ਤੇ ਹੁਣ ਜਿਹੜੀਆਂ ਇਹ ਕੱਪੜਾ ਨਹੀਂ ਸੀ ਕੱਟਦੀਆਂ, ਉਹਦੇ ਵਾਸਤੇ ਅਸੀਂ ਇਹ ਲਵਾਂਗੇ ਨੇਲ ਪੇਂਟ। ਨੇਲ ਪੇਂਟ ਲੈ ਕੇ ਤੇ ਅਸੀਂ ਨੇਲ ਪੇਂਟ ਦੇ ਨਾਲ ਇਸ ਤਰੀਕੇ ਦੇ ਨਾਲ ਕੈਂਚੀ ਨੂੰ ਕਰਦੇ ਜਾਣਾ ਹੈ। ਇਹਨੂੰ ਅਸੀਂ ਜਿਹੜਾ ਵਾ ਉਹ 2-3 ਮਿੰਟ ਤੱਕ ਇਸ ਤਰੀਕੇ ਨਾਲ ਕਰਾਂਗੇ ਤਾਂ ਇਹਦੀ ਜਿਹੜੀ ਧਾਰ ਵਾ ਉਹ ਐਨ ਇੱਕਦਮ ਤਿੱਖੀ ਹੋ ਜਾਵੇਗੀ। ਤੁਸੀਂ ਇੱਕ ਵਾਰੀ ਇਹ ਟ੍ਰਿਕ ਅਜ਼ਮਾ ਕੇ ਦੇਖਿਓ। ਨੇਲ ਪੇਂਟ ਦੇ ਨਾਲ ਅਸੀਂ ਇਸ ਤਰੀਕੇ ਦੇ ਨਾਲ ਕੈਂਚੀ ਨੂੰ ਕਰਦੇ ਜਾਵਾਂਗੇ ਤੇ ਇਹਦੇ ਨਾਲ ਜਿਹੜਾ ਕੈਂਚੀ ਦੀ ਧਾਰ ਜਿਹੜੀ ਆ ਖੁਰਦਰੀ ਹੋ ਜਾਂਦੀ ਆ, ਉਹ ਇੱਕਦਮ ਐਨ ਤਿੱਖੀ ਹੋ ਜਾਂਦੀ ਹੈ। ਤੇ ਬਾਅਦ ਵਿੱਚ ਅਸੀਂ ਇਹਨੂੰ ਇਸ ਤਰੀਕੇ ਦੇ ਨਾਲ ਵੀ ਜਿਹੜਾ ਸ਼ਾਰਪ ਕਰ ਸਕਦੇ ਹਾਂ। ਤੇ ਇਹ ਅਸੀਂ ਇਸ ਤਰੀਕੇ ਨਾਲ ਅਸੀਂ ਘਰ ਬੈਠੇ ਹੀ, ਸਾਨੂੰ ਮਾਰਕੀਟ ਜਾ ਕੇ ਤੇ ਕੈਂਚੀਆਂ ਨੂੰ ਸ਼ਾਰਪ ਕਰਾਉਣ ਦੀ ਬਿਲਕੁਲ ਲੋੜ ਨਹੀਂ। ਘਰੇ ਅਸੀਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਕੈਂਚੀ ਨੂੰ ਜਿਹੜਾ ਵਾ ਸ਼ਾਰਪ ਕਰ ਸਕਦੇ ਹਾਂ। ਤੇ ਇਸੇ ਤਰੀਕੇ ਨਾਲ ਅਸੀਂ ਦੂਸਰੀ ਕੈਂਚੀ ਨੂੰ ਵੀ ਇਸ ਤਰੀਕੇ ਨਾਲ ਕਰਾਂਗੇ ਤੇ ਤੁਹਾਨੂੰ ਅਸੀਂ ਬਾਅਦ ਵਿੱਚ ਜਿਹੜਾ ਵਾ ਉਹ ਇਹਦਾ ਰਿਜ਼ਲਟ ਵੀ ਦਿਖਾਵਾਂਗੇ ਵੀ ਕੈਂਚੀ ਜਿਹੜੀ ਆ ਉਹ ਕਿੰਨੀ ਤਿੱਖੀ ਹੋ ਗਈ ਹੈ। ਤੇ ਕੋਈ ਵੀ ਜਾਂ ਕੱਚ ਦੀ ਹੋਰ ਵੀ ਕੋਈ ਸ਼ੀਸ਼ੀ ਹੈਗੀ ਆ ਜੋ ਇਸ ਤਰ੍ਹਾਂ ਨੇਲ ਪੇਂਟ ਦੀ ਸ਼ੇਪ ਦੀ ਹੋਵੇ, ਤੇ ਉਹਦੇ ਨਾਲ ਤੁਸੀਂ ਇਹਨੂੰ ਤਿੱਖਾ ਕਰ ਸਕਦੇ। ਤੇ ਹੁਣ ਇਹੋ ਕੱਪੜਾ ਦੇਖੋ, ਜਿਹੜਾ ਪਤਲਾ ਜਿਹਾ ਐਨ ਪੱਗ ਦਾ ਕੱਪੜਾ ਹੈ, ਤੇ ਇਹ ਦੇਖੋ ਕਿੰਨੀ ਆਰਾਮ ਦੇ ਨਾਲ ਇਹ ਕੈਂਚੀਆਂ ਜਿਹੜੀਆਂ ਕੱਟ ਰਹੀਆਂ ਨੇ ਤੇ ਕੈਂਚੀ ਬਿਲਕੁਲ ਐਨ ਸ਼ਾਰਪ ਹੋ ਗਈ ਹੈ। ਦੂਸਰੀ ਕੈਂਚੀ ਦੇ ਨਾਲ ਵੀ ਕੱਟ ਕੇ ਦਿਖਾਉਂਦੀ ਹਾਂ। ਇਹ ਦੇਖੋ, ਇਸ ਤਰੀਕੇ ਨਾਲ ਤੁਸੀਂ ਕੈਂਚੀ ਨੂੰ ਜਿਹੜਾ ਵਾ ਉਹ ਸ਼ਾਰਪ ਕਰ ਸਕਦੇ ਹੋ, ਤਿੱਖਾ ਕਰ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਆ ਅੱਜ ਦੀ ਵੀਡੀਓ ਜਿਹੜੀ ਆ ਪਸੰਦ ਆਈ ਹੋਵੇਗੀ। ਤੇ ਜੇ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਕਿਸੇ ਵੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਆਸਾਨੀ ਨਾਲ ਮਿਲ ਸਕੇ। ਤੇ ਕਮੈਂਟ ਕਰਕੇ ਜੇ ਤੁਸੀਂ ਹੋਰ ਕਿਸੇ ਜਿਹੜਾ ਟੌਪਿਕ ਤੇ ਵੀਡੀਓ ਚਾਹੁੰਦੇ ਹੋ ਤਾਂ ਉਹ ਵੀ ਦੱਸਿਆ ਕਰੋ। ਮਿਲਦੇ ਆ ਤੁਹਾਨੂੰ ਫਿਰ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।